ਜਿਨ੍ਹਾਂ ਸਤਿਗੁਰ ਪੁਰਖ ਨ ਸੇਵਿਓ, ਸ਼ਬਦ ਨ ਕੀਤੋ ਵਿਚਾਰ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਮਹਾਰਾਜ ਦਾ ਇਤਿਹਾਸ ਸਮਝਣ ਤੋਂ ਪਹਿਲਾਂ ਮੈਂ ਦੋ ਗੁਰਬਾਣੀ ਦੀਆਂ ਪੰਕਤੀਆਂ ਆਪ ਜੀ ਨਾਲ ਰੱਖਾਂ। ਸ਼ਲੋਕ ਵਾਰਾਂ ਤੇ ਵਧੀਕ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਹੋਰ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਸਤਿਗੁਰ ਪੁਰਖ ਨ ਸੇਵਿਓ। ਆਪਣੀ ਆਪਾਂ ਸੁਣਾ ਕੇ ਚੱਲ ਜਾਂਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖਲੋ ਕੇ ਨਾ ਆਪਣੀ ਗੱਲ ਕਹਿ ਕੇ ਚੱਲ ਜਾਂਦੇ ਆ। ਅੱਗੋਂ ਮਹਾਰਾਜ ਕੀ ਕਹਿੰਦੇ? ਕਹਿੰਦੇ ਇਹ ਨਹੀਂ ਸਾਡੀ ਕੋਈ ਜ਼ਿੰਮੇਵਾਰੀ, ਨਹੀਂ ਤੇ ਦਰ ਕੋਈ ਹੋਰ ਲੱਭ ਲਵਾਂਗੇ। ਨੌਜਵਾਨ ਇੱਥੇ ਬੈਠੇ ਨੇ, ਆਪਾਂ ਜਾਣਦੇ ਹਾਂ ਤੁਸੀਂ ਸੇਵਾ ਮਹਾਂਪੁਰਖਾਂ ਦੀ ਵੇਖੀ ਤੇ ਸੁਣੀ ਹੈ ਬਾਬਾ ਕਾਲਾ ਮਹਿਰ ਜੀ ਦੀ, ਤੁਸੀਂ ਸੇਵਾ ਵੇਖੀ ਤੇ ਸੁਣੀ ਬਾਬਾ ਪਾਲਾ ਸਿੰਘ ਜੀ ਦੀ, ਤੁਸੀਂ ਸੇਵਾ ਵੇਖੀ ਤੇ ਸੁਣੀ ਹੈ ਬਾਬਾ ਬਿਸ਼ਨ ਸਿੰਘ ਜੀ ਤੇ ਬਾਬਾ ਕੀਰਤਨ ਸਿੰਘ ਜੀ ਦੇ ਹੁੰਦਿਆਂ ਅਸੀਂ ਪੜ੍ਹੇ ਆ ਉਹਨਾਂ ਦੇ ਕੋਲ ਬਾਬਾ ਬਕਾਲਾ ਸਾਹਿਬ। ਤੇ ਆਖਦੇ ਜਦੋਂ ਆਪਣੀ ਗੱਲ ਕਹਿ ਕੇ ਕੋਈ ਚਲਿਆ ਜਾਵੇ ਤੇ ਅਗਲੇ ਦੀ ਸੁਣੇ ਦੇ ਨਹੀਂ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਓ ਸੱਚੀ ਬਾਣੀ। ਕਹਿੰਦੇ ਨਹੀਂ, ਬਹਿਣਾ ਹੀ ਨਹੀਂ, ਨਾ ਬਾਣੀ ਗਾਉਣੀ ਹੈ। ਆਖਦੇ ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਨੇ ਆਪਣੇ ਗੁਰੂ ਮੁਰਸ਼ਿਦ ਪੀਰ ਪੈਗੰਬਰ ਆਪਣੇ ਪਰਮਾਤਮਾ ਦੀ ਸੇਵਾ ਨਹੀਂ ਕੀਤੀ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਏ ਜੀਉ। ਇਹ ਸਾਰੀਆਂ ਸੇਵਾ ਉਦੋਂ ਸਫਲੀਆਂ ਨੇ, ਇਹ ਜੜ੍ਹਾਂ ਨੇ। ਕੋਈ ਸੇਵਾ ਉਹ ਤਣਾ ਹੈ, ਕੋਈ ਸੇਵਾ ਉਹ ਗੁਰਮੁਖ ਪਿਆਰੋ ਡੰਡੀਆਂ ਨੇ, ਉਹ ਟਹਿਣੀਆਂ ਨੇ, ਪਰ ਜਿਹੜੀ ਅਸਲ ਸੇਵਾ ਉਹ ਫਲ ਹੈ। ਆਖੋ ਸਤਨਾਮ ਸ੍ਰੀ, ਉਹ ਫਲ ਹੈ। ਵੱਡੇ ਵੱਡੇ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਜਿਨ੍ਹਾਂ ਮਹਾਂਪੁਰਖਾਂ ਨੂੰ ਚਾਨਣ ਹੋ ਜਾਂਦਾ ਉਹ ਬਹਿ ਜਾਂਦੇ ਨੇ। ਕੋਈ ਉਹਨਾਂ ਨੂੰ ਕਵੇ ਤੂੰ ਹੁਣ ਭਾਂਡੇ ਕਿਉਂ ਨਹੀਂ ਮਾਂਜਦਾ, ਤੁਸੀਂ ਪ੍ਰਸ਼ਾਦਾ ਕਿਉਂ ਨਹੀਂ ਵਰਤਾਉਂਦੇ? ਗੁਰਮੁਖ ਪਿਆਰੇ ਉਹ ਬੈਠ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਸੇਵਾ ਮੈਂ ਕਰ ਲਈ ਹੈ। ਹੁਣ ਅਸਲ ਸੇਵਾ ਜਿਹੜੀ ਹੈ ਨਾ ਜ਼ਿੰਦਗੀ 'ਚ ਗੁਰਮੁਖ ਪਿਆਰਿਓ ਕਰ ਲੈਣੀ, ਤੁਸੀਂ ਕੁਝ ਸਕਿੰਟਾਂ 'ਚ ਹੀ ਕਰ ਸਕਦੇ ਜੇ। ਅਸਲੀ ਸੇਵਾ ਕਿਹੜੀ ਹੈ? ਕਦੇ ਵੀ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ। ਆਖੋ ਸਤਨਾਮ ਸ੍ਰੀ। ਇਹ ਵੱਡੀ ਸੇਵਾ ਸਭ ਤੋਂ, ਉਹਨੂੰ ਨਹੀਂ ਕਹਿਣਾ ਆਪਾਂ। ਜਦੋਂ ਵੀ ਗੱਲ ਆਉਣੀ ਹੈ ਸਾਡੇ ਕਰਮਾਂ ਤੇ ਆਉਣੀ ਹੈ ਤੇ ਇੱਥੇ ਹੀ ਨਿਬੇੜ ਦੇਣੀ ਹੈ। ਕਦੇ ਵੀ ਆਪਾਂ ਉਲਾਂਭਾ ਉਸ ਕਰਤੇ ਪੁਰਖ ਵਾਹਿਗੁਰੂ ਨੂੰ ਨਹੀਂ ਦੇਣਾ। ਜਿਹਨੂੰ ਇਹ ਆਦਤ ਪੈ ਜਾਂਦੀ ਨਾ ਉਲਾਂਭਾ ਦੇਣ ਦੀ, ਤੁਰਿਆਂ ਆਉਂਦਿਆਂ ਗਾਹੇ ਬਗਾਹੇ ਬੈਠਿਆਂ ਉੱਠਦਿਆਂ ਆਪਾਂ ਉਲਾਂਭੇ ਦੇਣ ਲੱਗ ਜਾਂਦੇ ਹਾਂ ਤੇ ਉਹ ਰੱਬ ਤੋਂ ਦਿਨੋਂ ਦਿਨ ਦੂਰ ਹੋਈ ਜਾਂਦਾ। ਉਹਨੂੰ ਆਖਦੇ ਨੇ ਜਿਨ ਸਤਿਗੁਰ ਪੁਰਖ ਨਾ ਸੇਵਿਓ, ਜਿਹਨੇ ਆਪਣੇ ਗੁਰੂ ਪੀਰ ਮੁਰਸ਼ਿਦ ਦੀ ਸੇਵਾ ਨਹੀਂ ਕੀਤੀ ਐਸੀ।
ਸ਼ਬਦ ਨਾ ਕੀਤੋ ਵਿਚਾਰ। ਹੁਣ ਆਪਾਂ ਆਏ ਆ ਤੇ ਪ੍ਰਬੰਧਕਾਂ ਨੇ ਸਾਨੂੰ ਸਮਾਗਮ ਦਿੱਤਾ ਹੈ। ਅਸੀਂ ਸਮਾਗਮ ਛੱਡ ਕੇ ਤੇ ਬਹੁਤੀਆਂ ਸੰਗਤਾਂ ਮੈਂ ਵੇਖ ਰਿਹਾ, ਉਹ ਪ੍ਰਸ਼ਾਦਾ ਛਕ ਕੇ ਭਾਵੇਂ ਆਪਾਂ ਗੁਰੂ ਨੂੰ ਨਮਸਕਾਰ ਕਰਕੇ ਜਾ ਰਹੇ ਹਾਂ, ਚਾਹੇ ਅਸੀਂ ਭੇਟਾ ਵੀ ਰੱਖ ਕੇ ਜਾ ਰਹੇ ਹਾਂ, ਪ੍ਰਬੰਧਕ ਇੱਥੇ ਬੈਠੇ ਨੇ, ਪਰ ਗੁਰਮੁਖੋ ਇਹਦੇ ਵਿੱਚ ਵਿਚਾਲੇ ਸਾਡੀ ਡਿਊਟੀ ਕੀ ਹੈ ਕਿ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਹੈ। ਇੱਥੋਂ ਹੀ ਸਿੱਖ ਪੰਥ ਜਿਹੜਾ ਪਿੱਛੇ ਚਲਿਆ ਗਿਆ, ਸ਼ਬਦ ਦੀ ਵਿਚਾਰ ਹੈ ਹੀ ਨਹੀਂ। ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਤੇ ਜੇ ਸਤਿਗੁਰੂ ਮਹਾਰਾਜ ਨਹੀਂ ਵਿਚਾਰ ਕੀਤੀ ਤੇ ਫਿਰ ਕੀ ਫਿਰ ਬਣੇਗਾ? ਕੋਈ ਹੈ ਕੋਈ ਫਲ ਜਾਂ ਕੋਈ ਇਹੋ ਜਿਹਾ ਉਲਟ ਸਾਨੂੰ ਕੁਝ ਮਿਲ ਜਾਵੇ? ਕਹਿੰਦੇ ਬਿਲਕੁਲ ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਏ। ਕਹਿੰਦੇ ਤੂੰ ਬੰਦੇ ਦੀ ਜੂਨ 'ਚ ਆਇਆ ਹੀ ਨਹੀਂ। ਜਿਵੇਂ ਕੱਲ੍ਹ ਨੂੰ ਸੰਗਰਾਂਦ ਦੇ ਦਿਹਾੜੇ ਨੇ, ਸਤਿਗੁਰੂ ਮਹਾਰਾਜ 12 ਮਾਹ ਦੇ ਵਿੱਚ ਆਖਦੇ ਆਏ ਤਿਸੇ ਗਣਾ। ਜਿੱਦਾਂ ਸਕੂਲ ਵਿੱਚ ਅੰਦਰ ਜਾਵੇ ਬੱਚਾ, ਕਲਾਸ 'ਚ ਬੈਠੇ ਤੇ ਉਹਦੀ ਹਾਜ਼ਰੀ ਟਿਕ ਲੱਗਦੀ ਹੈ ਕਿ ਆ ਗਿਆ, ਪ੍ਰੈਜ਼ੈਂਟ ਪੀ ਲੱਗ ਜਾਂਦੀ ਹੈ ਉਹਦੀ। ਦੁਨੀਆ ਦੇ ਵਿੱਚ ਬੰਦਾ ਸਾਰੇ ਹੀ ਕੰਮ ਕਰਕੇ, ਜ਼ਿੰਮੇਵਾਰੀਆਂ ਨਿਭਾ ਕੇ, ਅਖੀਰ ਦੁੱਖ ਸੁੱਖ ਸਹਿੰਦਾ ਹੋਇਆ ਉਸ ਪਾਸੇ ਨੂੰ ਚਲਿਆ ਜਾਵੇ ਉਹਦੇ ਘਰ, ਕਹਿੰਦੇ ਤੂੰ ਆਇਆ ਹੀ ਨਹੀਂ, ਦੁਨੀਆ ਤੇ ਨਹੀਂ ਆਇਆ। ਨਹੀਂ ਮਹਾਰਾਜ ਮੈਂ ਤੇ ਆਇਆ, ਮੈਂ ਕੰਮ ਵੀ ਸਾਰੇ ਕੀਤੇ, ਜ਼ਿੰਮੇਵਾਰੀਆਂ, ਕਹਿੰਦੇ ਨਹੀਂ ਤੂੰ ਆਇਆ ਨਹੀਂ। ਇਸੇ ਤਰ੍ਹਾਂ ਗੁਰਮੁਖ ਪਿਆਰਿਓ ਆਖਦੇ ਓਏ ਮਾਨਸ ਜੂਨ ਨਾ ਆਖੀਐ, ਉਹ ਮਨੁੱਖਾ ਜਨਮ ਦੇ ਵਿੱਚ ਆਖੇ ਹੀ ਨਹੀਂ ਜਾ ਸਕਦਾ। ਇਹ ਮਨੁੱਖ ਬਣਿਆ ਤੇ ਕਿਹੜੀ ਜੂਨ ਚ? ਆਖਦੇ ਪਸ਼ੂ ਢੋਰ ਗਵਾਰ। ਉਹ ਪਸ਼ੂ ਹੈ, ਉਹ ਡੰਗਰ ਹੈ, ਤੇ ਕਹਿੰਦੇ ਪਸ਼ੂ ਕਿਹੜਾ? ਢੋਰ ਕਹਿੰਦੇ ਨੇ ਜਿਹੜਾ ਪਸ਼ੂ ਤੋਂ ਵੀ ਨੀਵਾਂ ਹੋ ਜੇ, ਕਹਿੰਦੇ ਉਹ ਮਰੇ ਹੋਏ ਪਸ਼ੂ ਦੇ ਬਰਾਬਰ, ਤੇ ਗਵਾਰ ਮੂਰਖਤਾ ਨਾਲ ਭਰਿਆ ਹੋਇਆ।